ਪਿਛਲਾ ਵਲੌਗ ਤੁਸੀਂ ਸਾਡਾ ਦੇਖ ਲਿਆ ਹੋਊਗਾ ਜਿਹੜਾ ਕਿ ਸੀਗਾ ਭਰਮਾਣੀ ਮਾਤਾ ਟੈਂਪਲ ਵਾਲਾ। ਅਸੀਂ ਉੱਥੋਂ ਮੱਥਾ ਟੇਕ ਕੇ ਆ ਚੁੱਕੇ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਚੁਰਾਸੀ TEMPLE। ਤੇ ਆਹ ਰਹੀਆਂ ਪੌੜੀਆਂ ਤੇ ਜਿਹੜੀਆਂ ਉੱਪਰ ਨੂੰ ਜਾ ਰਹੀਆਂ ਆ, ਤੇ ਇਹਦੀ ਵੀ ਲੋਕੇਸ਼ਨ ਸੇਮ ਹੀ ਆ, ਭਰਮੌਰ ਚ ਹੀ ਆ ਇਹ ਮੰਦਿਰ। ਤੇ ਚਲੋ ਆ ਮੇਰੇ ਸਾਥੀ ਨਾਲ ਦੇ, ਜੈ ਸ਼ੰਕਰ ਜੀ, ਜੈ ਸ਼ੰਕਰ, ਜੈ ਸ਼ੰਕਰ। ਚਲੋ ਚਲੋ, ਆ ਮੋਰੇ ਮੇਨ ਬਾਜ਼ਾਰ ਆ ਗਿਆ। ਆ ਥੋੜੀਆਂ ਜੀਆਂ ਪੌੜੀਆਂ ਬਸ ਇੱਥੋਂ ਇੰਨਾ ਕੁ ਚੜ੍ਹ ਕੇ ਤੇ ਉੱਪਰ ਮੋਰੇ ਮੇਨ ਬਾਜ਼ਾਰ। ਆਹ ਆ ਚੁੱਕਾ ਆ ਸਾਰਾ ਮੇਨ ਬਾਜ਼ਾਰ। ਇਹ ਸਭ ਕੁਝ ਚੀਜ਼ ਮਿਲਦੀ ਆ ਇੱਥੇ। ਇੱਧਰ ਢਾਬਾ ਆ ਤੇ ਸਾਰੀਆਂ ਸ਼ਾਪਸ ਆ, ਤਾਂ ਸਾਰਾ ਕੁਝ ਸਮਾਨ ਤੁਹਾਨੂੰ ਮਿਲ ਜਾਊਗਾ। ਤੇ ਬਾਈ ਵਾਕ ਜਾ ਰਹੇ ਆ ਅਸੀਂ, ਤੇ ਪਰ ਆਹ ਰੋਡ ਤੇ ਵਿੱਚ ਵਿੱਚ ਕਿਤੇ ਕਿਤੇ ਗੱਡੀਆਂ ਵੀ ਆ ਰਹੀਆਂ ਆ। ਆਹ ਦੇਖੋ, ਜੈ ਸ਼ੰਕਰ। ਓਏ ਦੋਸਤੋ, ਫਾਈਨਲੀ ਮੰਦਿਰ ਅਸੀਂ ਪਹੁੰਚ ਚੁੱਕੇ ਹਾਂ ਤੇ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਤੇ ਆਹ ਆਹ ਹੈਗਾ ਮੰਦਿਰ, ਤੇ ਹਾਰਡਲੀ ਸਾਨੂੰ ਪਹੁੰਚਣ ਲਈ ਦੋ ਤਿੰਨ ਮਿੰਟ ਲੱਗੇ, ਜ਼ਿਆਦਾ ਨਹੀਂ ਲੱਗੇ। ਤੇ ਮੰਦਿਰ ਆਉਣ ਵਾਸਤੇ ਦੋ ਰੂਟ ਆ, ਇੱਕ ਤਾਂ ਪਿੱਛੋਂ ਚੜ੍ਹਦਾ ਤੇ ਅਸੀਂ ਇਹ ਅਸੀਂ ਜਿੱਧਰੋਂ ਅਸੀਂ ਆਏ ਆ ਇਹ ਸਭ ਤੋਂ ਛੋਟਾ ਰੂਟ ਆ। ਆ ਜਾਓ, ਚਲੋ।
ਜੈ ਸ਼ੰਕਰ ਜੀ। ਅਸੀਂ ਇਸ ਵੇਲੇ ਬੈਠੇ ਹਾਂ ਚੁਰਾਸੀ ਮੰਦਿਰ ਭਰਮੌਰ ਦੇ ਵਿੱਚ। ਇਹ ਕਦੋਂ ਵੀ ਤੁਸੀਂ ਇੱਥੇ ਆਓ ਤੇ ਇਹਨਾਂ ਕੋਲ ਗੋਲ ਗੱਪੇ ਜ਼ਰੂਰ ਖਾਣੇ ਆ। ਅੰਕਲ ਜੀ, ਆਪਣਾ ਨਾਮ ਦੱਸਿਓ ਜੀ। ਆਪਣਾ ਨਾਮ ਦੱਸਿਓ ਜੀ।
ਰਮੇਸ਼ ਸ਼ਰਮਾ।
ਰਮੇਸ਼ ਸ਼ਰਮਾ ਜੀ ਕੋਲ ਬਹੁਤ ਹੀ ਸਵਾਦ ਗੋਲ ਗੱਪੇ ਬਣਾਉਂਦੇ ਆ, ਜ਼ਰੂਰ ਇਹਨਾਂ ਕੋਲ ਖਾਣੇ ਆ।
ਦੇਖ ਕਿੰਨਾ ਸਾਫ।
ਆ ਭਾਜੀ ਅਠੱਤਰ ਖਾ ਕੇ ਰਿਕਾਰਡ ਤੋੜਦਾ ਇਹਨਾਂ ਨੇ। ਆਹ ਦੇਖੋ।
ਰੇੜੀ ਖਾਲੀ ਕਰਨੀ।
ਕੀ ਕਰਨੀ?
ਬੰਦੇ ਦੂਜੀ ਤਰ੍ਹਾਂ ਕਰੋ ਨਾ।
ਅਬੁਲ ਨਹੀਂ ਚੱਲਦਾ ਪਿਆ, ਬੰਦ ਨਹੀਂ। ਲਓ ਜੀ, ਦੂਜੀ ਰਾ ਕਰਦਾ।
ਬਿੰਨੂ ਭਾ ਕਹਿੰਦਾ ਖਾਲੀ ਕਰ ਦੇਣੀ ਅੱਜ ਰੇੜੀ।
ਬਿੰਨੂ ਬਾ ਐਂਡ ਕਰਾ ਦੇ ਅੱਜ।
ਐਂਡ ਕਰਾਇਆ, ਦਾੜਾ ਤਿੱਖੀਆਂ ਕਰ ਲਾ।
ਜੈ ਸ਼ੰਕਰ।
ਭਰਾ ਖਾਓ ਗੋਲ ਗੱਪੇ ਅੱਜ ਆਪ ਕਰੂ ਖਾਲੀ ਅੱਜ।
ਬਾਜ਼ਾਰ ਲੱਗਦਾ ਪਿਆ ਇੱਥੇ। ਜਨਮ ਅਸ਼ਟਮੀ ਤੋਂ ਬਾਅਦ ਹੀ ਮੇਲਾ ਸ਼ੁਰੂ ਹੁੰਦਾ, ਪਰ ਫੇਰ ਵੀ ਇਸ ਵਾਰ ਕਾਫੀ ਰਸ਼ ਆ। ਥੋੜਾ ਟਾਈਮ ਹੋਰ ਦਿਓ, ਤੁਹਾਨੂੰ ਸਾਰੇ ਮੰਦਰਾਂ ਦੇ ਦਰਸ਼ਨ ਕਰਾਵਾਂਗੇ। ਜੈ ਸ਼ੰਕਰ।
ਚੁਰਾਸੀ TEMPLE ਮੇਲਾ ਵੀ ਸ਼ੁਰੂ ਹੋਣ ਵਾਲਾ ਤੇ ਆਹ ਸਾਰੇ ਸਟਾਲਸ ਲੱਗ ਰਹੇ ਆ, ਇੱਕ ਆਹ, ਇੱਕ ਆਹ ਤੇ ਇੱਕ ਆਹ। ਤੇ ਇੱਧਰ ਮੈਂ ਥੋੜਾ ਜਿਹਾ ਇੱਧਰ ਹੀ ਇਹਦੀ ਬੈਕ ਸਾਈਡ ਤੇ ਖੜਾ ਆ ਤੇ ਦੋ ਤਿੰਨ ਦਿਨ ਦੇ ਵਿੱਚ ਮੇਲਾ ਸ਼ੁਰੂ ਹੋ ਜਾਣਾ ਇਹ। ਇੱਧਰਲੀ ਸਾਈਡ ਮੈਂ ਤੁਹਾਨੂੰ ਦਿਖਾਤੀ, ਹੁਣ ਮੈਂ ਦੂਜੀ ਸਾਈਡ ਆ ਚੁੱਕਾ ਤੇ ਇੱਕ ਸ਼ਿਵਲਿੰਗ ਆਹ ਬਣਿਆ ਹੋਇਆ ਤੇ ਹੋਰ ਵੀ ਬਣੇ ਆ, ਤੁਹਾਨੂੰ ਮੈਂ ਉਹ ਵੀ ਦਿਖਾਣਾ। ਤੇ ਇੱਕ ਸ਼ਿ- ਇੱਕ ਸ਼ਿਵਲਿੰਗ ਆ ਸਾਹਮਣੇ ਬਣਿਆ ਹੋਇਆ ਆਹ, ਤੇ ਇੱਕ ਉਹ ਸਾਹਮਣੇ ਬਣਿਆ ਹੋਇਆ। ਤੇ ਇੱਧਰਲੀ ਸਾਈਡ ਵੀ ਪ੍ਰੋਪਰ ਮਾਰਕੀਟ ਬਣੀ ਹੋਈ ਆ, ਸਭ ਕੁਝ ਮਿਲ ਜਾਂਦਾ ਇੱਧਰ ਵੀ। ਤੇ ਮੇਲਾ ਆਣ ਰਿਹਾ ਤੇ ਉਹਦੀ ਸਾਰੀ ਤਿਆਰੀ ਚੱਲ ਰਹੀ ਆ। ਤੇ ਇੱਕ ਉਹ ਸਾਹਮਣੇ ਸਟਾਲ ਲੱਗ ਰਿਹਾ ਤੇ ਇੱਧਰਲੇ ਪਾਸੇ ਇੱਕ ਹੋਰ ਮਾਰਕੀਟ ਆ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨਾ। ਤੇ ਆਹ ਵਾਲਾ ਇੱਕ ਸ਼ਿਵਲਿੰਗ ਤੇ ਆਹ ਆ ਸਾਰੀ ਮਾਰਕੀਟ ਇੱਧਰ ਪ੍ਰੋਪਰ ਮੇਲੇ ਦੀ ਫੁੱਲ ਤਿਆਰੀ ਹੋ ਰਹੀ ਆ। ਇੱਧਰਲੀ ਮਾਰਕੀਟ ਦੇ ਵਿੱਚ ਜ਼ਿਆਦਾ ਜੁੱਤੀਆਂ ਜੱਤੀਆਂ, ਚੱਪਲਾਂ ਚੁੱਪਲਾਂ ਹੀ ਆ, ਆਹ ਆਹ ਚੱਪਲਾਂ ਲੱਗੀਆਂ ਹੋਈਆਂ, ਉਹ ਸਾਹਮਣੇ ਉੱਧਰ ਸ਼ੂਜ਼ ਲੱਗੇ ਹੋਏ ਆ ਤੇ ਆ ਭਾਂਡੇ ਭੁੰਡੇ ਲੱਗੇ ਹੋਏ ਆ। ਤੇ ਇੱਕ ਸ਼ਿਵਲਿੰਗ ਆ ਵੀ ਬਣਿਆ ਹੋਇਆ ਆ, ਲਓ ਤੁਹਾਨੂੰ ਇਹਦੇ ਵੀ ਮੈਂ ਦਰਸ਼ਨ ਕਰਾ ਦਿੰਦਾ, ਦੇਖੋ। ਤੇ ਇੱਧਰ ਮੇਲੇ ਦੀ ਤਿਆਰੀ ਦੇ ਨਾਲ ਨਾਲ ਝੂਲੇ ਵੀ ਸਾਰੇ ਲੱਗ ਗਏ ਆ। ਆ ਚੰਡੋਲ ਲੱਗਾ ਹੋਇਆ ਛੋਟਾ ਬੱਚਿਆਂ ਵਾਲਾ ਤੇ ਉਹ ਟਰੈਂਪੋਲਿਨ ਲੱਗੀ ਹੋਈ ਆ, ਕਾਰਸ ਲੱਗੀਆਂ ਹੋਈਆਂ ਤੇ ਸਾਹਮਣੇ ਉਹ ਮਿੱਕੀ ਮਾਊਸ ਲੱਗਾ ਹੋਇਆ ਜੀ। ਹੁਣ ਮੈਂ ਹੋਰ ਉੱਪਰ ਆ ਚੁੱਕਾ ਤੇ ਇੱਧਰ ਸਾਰੇ ਝੂਲੇ ਲੱਗੇ ਹੋਏ ਆ, ਟਰੈਂਪੋਲਿਨ ਲੱਗੀ ਹੋਈ, ਬੱਚਿਆਂ ਵਾਲਾ ਚੰਡੋਲ ਲੱਗਾ ਹੋਇਆ, ਉਹ ਵੀ ਟਰੈਂਪੋਲਿਨ, ਆ ਵੀ ਟਰੈਂਪੋਲਿਨ ਤੇ ਸਾਹਮਣੇ ਮਿੱਕੀ ਮਾਊਸ ਵੀ ਲੱਗਾ ਹੋਇਆ ਆ। ਸਾਹਮਣੇ ਤੁਸੀਂ ਸਕਰੀਨ ਤੇ ਮਿੱਕੀ ਮਾਊਸ ਦੇਖ ਰਹੇ ਹੋ ਤੇ ਬੱਚੇ ਸਾਰੇ ਉੱਤੇ ਦੇ ਉੱਤੇ ਖੇਡ ਰਹੇ ਆ ਤੇ ਇੱਕ ਸ਼ਿਵਲਿੰਗ ਆ ਸਾਹਮਣੇ ਆ, ਇਹਦੇ ਵੀ ਦਰਸ਼ਨ ਕਰ ਲਓ ਤੁਸੀਂ। ਇੱਧਰ ਉੱਪਰਲੇ ਪਾਸੇ ਨਾਲੇ ਪਿਛਲੇ ਪਾਸੇ ਦੋ ਸਕੂਲ ਆ, ਇੱਕ ਹੈਗਾ ਆ ਸ਼ਿਵਾਲਿਕ ਪਬਲਿਕ ਸਕੂਲ ਤੇ ਦੂਸਰਾ ਹੈਗਾ ਆ ਡੀਏਵੀ ਪਬਲਿਕ ਸਕੂਲ। ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹ ਹੈਗਾ ਇੱਥੇ ਸ਼ਿਵ ਜੀ ਦਾ ਮੰਦਿਰ ਤੇ ਸਾਰਿਆਂ ਨੂੰ ਬੜਾ ਆ ਇਹ, ਤੇ ਲੜੀਆਂ ਲੱਗੀਆਂ ਹੋਈਆਂ, ਲਾਈਟਿੰਗ ਲੱਗੀ ਹੋਈ ਆ ਤੇ ਕਿਤੇ ਨਾ ਕਿਤੇ ਇਹ ਮੰਦਿਰ ਕੇਦਾਰਨਾਥ ਵਾਲੀ ਲੁੱਕ ਦੇ ਰਿਹਾ ਹੈ ਆਪਾਂ ਨੂੰ ਥੋੜੀ ਬਹੁਤੀ। ਤੇ ਸਾਰੀ ਆ ਮੇਲੇ ਦੀ ਤਿਆਰੀ ਆ ਤੇ ਰਸ਼ ਬਹੁਤ ਜ਼ਿਆਦਾ ਆ। ਤੇ ਇੱਧਰ ਇਸ ਸਾਈਡ ਤੇ ਸਾਹਮਣੇ ਨੰਦੀ ਜੀ ਵਿਰਾਜਮਾਨ ਆ, ਲਓ ਤੇ ਦੇਖ ਲਓ ਇਸ ਸਾਈਡ ਤੇ ਨੰਦੀ ਜੀ ਵਿਰਾਜਮਾਨ ਆ ਤੇ ਇੱਕ ਮੰਦਿਰ ਆਹ ਤੇ ਇੱਕ ਮੰਦਿਰ ਉਹ ਸਾਹਮਣੇ, ਇੱਥੇ ਸ਼ਿਵਲਿੰਗ ਤੇ ਇੱਕ ਮੰਦਿਰ ਉਹ ਸਾਹਮਣੇ, ਤੇ ਤੁਹਾਨੂੰ ਥੋੜੀ ਥੋੜੀ ਦੂਰੀ ਤੇ ਇੱਥੇ ਮੰਦਿਰ ਮਿਲ ਜਾਊਗੇ। ਤੇ ਪਿੱਛੇ ਹੈਗਾ ਆ ਇੱਕ ਸ਼ਿਵਲਿੰਗ ਇੱਧਰ ਅੰਦਰ ਵੀ ਬਣਿਆ ਹੋਇਆ ਤੇ ਸਾਹਮਣੇ ਹੈਗਾ ਆ ਚਮੁੰਡਾ ਮਾਤਾ ਜੀ ਦਾ ਮੰਦਿਰ। ਆ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹ ਹੈਗਾ ਧਰਮਰਾਜ ਜੀ ਦਾ ਮੰਦਿਰ। ਤੇ ਚਲੀਏ ਹੁਣ ਆਪਾਂ ਅੰਦਰ ਦਰਸ਼ਨ ਕਰੀਏ। ਆ ਸਾਹਮਣੇ ਧਰਮਰਾਜ ਜੀ ਦਾ ਟੈਂਪਲ ਤੇ ਇੱਧਰ ਨਾਲ ਇੱਕ ਹੋਰ ਮੰਦਿਰ। ਤੇ
चलो चलो भाई, आते जाओ, आरती का समय हो रहा है।
ਆ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਨਰਸਿੰਘ ਭਗਵਾਨ ਜੀ ਦਾ ਮੰਦਿਰ ਆ। ਬੱਤੀ ਚਲ ਗਈ ਤਾਂ ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ ਸੀ ਤੇ ਤਾਂ ਕਰਕੇ ਮੇਰੇ ਤੋਂ ਦਿਖਾ ਨਹੀਂ ਹੋਇਆ ਬਾਹਰੋਂ, ਤੇ ਤੁਸੀਂ ਦੇਖ ਲਓ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਹੋਰ ਕੁਝ ਦਿਖਾਉਣ ਵਾਲਾ ਹੈਗਾ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਤੇ ਇੱਥੇ ਦੀ ਹਿਸਟਰੀ ਬਾਰੇ ਵੀ ਮੈਂ ਤੁਹਾਨੂੰ ਸਭ ਕੁਝ ਦੱਸੂੰਗਾ ਤੇ ਇਹਨੂੰ ਚੁਰਾਸੀ TEMPLE ਕਿਉਂ ਕਿਹਾ ਜਾਂਦਾ ਹੈ।
ਤੇ ਇੱਕ ਆਹ ਚੀਜ਼ ਅੱਜ ਸ਼ਿਵਲਿੰਗ ਬਣਿਆ ਹੋਇਆ ਤੇ ਤੁਸੀਂ ਦੇਖ ਸਕਦੇ ਆ, ਇਹਦਾ ਨਾਮ ਹੈਗਾ ਸਵਰਗ ਦੀਆਂ ਢਾਈ ਪੌੜੀਆਂ, ਢਾਈ ਪੌੜੀਆਂ ਸਵਰਗ ਦੀਆਂ। ਤੇ ਆਹ ਹੈਗੇ ਨੰਦੀ ਮਹਾਰਾਜ ਜੀ, ਤੇ ਜਿਹੜਾ ਵੀ ਇਹਨਾਂ ਦੇ ਥੱਲੋਂ ਨਿਕਲਦਾ ਆ ਤੇ ਉਹ ਕਹਿੰਦੇ ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ। ਤੇ ਦੇਖ ਲਓ, ਸਾਰੇ ਲੋਕ ਦੁੱਖ ਤਕਲੀਫ ਹਟ ਜਾਂਦੇ ਆ, ਸਾਰੇ ਇੱਥੋਂ ਹੌਲੀ ਹੌਲੀ ਨਿਕਲ ਰਹੇ ਆ। ਤੇ ਆਹ ਆ ਮੰਦਿਰ ਜਿਹੜਾ ਇੱਥੇ ਦਾ ਮੇਨ ਹੈ। ਲਾਈਟ ਚੱਲ ਗਈ ਤਾਂ ਤੁਹਾਨੂੰ ਮੈਨੂੰ ਲੱਗਦਾ ਦੇਖ ਨਹੀਂ ਰਿਹਾ ਹੋਣਾ। ਤੇ ਆਹ ਸਾਹਮਣੇ ਇੱਧਰ ਨੰਦੀ ਜੀ ਆ ਇਹਨਾਂ ਦੇ। ਲੋ ਵੀ ਦੋਸਤੋ, ਮੱਥਾ ਟੇਕ ਕੇ ਅਸੀਂ ਬਾਹਰ ਆ ਚੁੱਕੇ ਆ ਤੇ ਇੱਥੇ ਦੀ ਤੁਹਾਨੂੰ ਹੁਣ ਹੁਣ ਅਸੀਂ ਹਿਸਟਰੀ ਦੱਸਦੇ ਹਾਂ। ਹਾਂਜੀ ਭਾਜੀ, ਬੋਲੋ।
ਜੈ ਸ਼ੰਕਰ ਜੀ। ਅੱਜ ਅਸੀਂ BHARMOUR ਚੁਰਾਸੀ ਮੰਦਿਰ ਪਹੁੰਚੇ ਹਾਂ। ਇਹ ਮਹਾਦੇਵ ਦਾ ਮੰਦਿਰ ਆ। ਇੱਥੇ ਤੁਹਾਨੂੰ ਧਰਮਰਾਜ ਦਾ ਮੰਦਿਰ ਵੀ ਮਿਲੂਗਾ, ਨਰਸਿੰਘ ਭਗਵਾਨ ਦਾ ਮੰਦਿਰ ਮਿਲੂਗਾ ਤੇ ਮੇਨ ਸਾਕਸ਼ਾਤ ਭੋਲੇ ਸ਼ੰਕਰ ਇੱਥੇ ਵਿਰਾਜਮਾਨ ਨੇ। ਬੋਲੋ ਸ਼ੰਕਰ ਭਗਵਾਨ ਕੀ
ਜੈ। ਹੋਪ ਤੁਸੀਂ ਸਾਡੀ ਇਹ ਯਾਤਰਾ ਵਾਲੀ ਸਾਰੀ ਸੀਰੀਜ਼ ਦੇਖੀ ਹੋਊਗੀ, ਪਿਛਲੇ ਵੀ ਸਾਡੇ ਦੋਨੋਂ ਵਲੌਗ ਦੇਖੇ ਹੋਊਗੇ। ਤੇ ਤੇ ਬੰਦੇ ਦੇ ਜਿਹੜੇ ਕਰਮ ਆ, ਮੰਨ ਲਓ ਬੰਦਾ ਜਿੱਦਾਂ ਦੇ ਵੀ ਕਰਮ ਕਰਦਾ, ਉਹਨੂੰ ਨਰਕ 'ਚ ਜਾਂ ਸਵਰਗ 'ਚ ਇੱਥੋਂ ਹੀ ਸਾਰਾ ਕੁਝ ਭੇਜਿਆ ਜਾਂਦਾ ਆ। ਤੇ ਹੁਣ ਆਪਾਂ ਵਲੌਗ ਦਾ ਕਰਦੇ ਆਂ ਤੇ ਆਪਾਂ ਮਿਲਦੇ ਆਂ ਥੋੜੇ ਚਿਰ ਬਾਅਦ ਬਹੁਤ ਹੀ ਛੇਤੀ ਨਵੇਂ ਵਲੌਗ ਦੇ ਨਾਲ, ਤੇ ਚੈਨਲ ਦੇ ਨਾਲ ਜੁੜੇ ਰਹੋ। ਤੇ ਇਹਨੂੰ ਚੁਰਾਸੀ TEMPLE ਇਸ ਕਰਕੇ ਕਿਹਾ ਜਾਂਦਾ ਆ ਕਿਉਂਕਿ ਇੱਕੋ ਹੀ ਮੰਦਿਰ ਦੇ ਅੰਦਰ ਚੁਰਾਸੀ TEMPLE ਆ।
ਇਹਨੂੰ ਚੇਤਾ ਨਹੀਂ ਫਿਰ।